ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਆਪਾਂ ਗੱਲ ਕਰਦੇ ਆਂ, ਸਾਡੇ ਮੁੱਖ ਮੰਤਰੀ ਸਾਹਿਬ ਨੇ ਜਲੰਧਰ ਦੇ ਵਿੱਚ ਅੱਜ ਝੰਡਾ ਲਹਿਰਾਇਆ ਸੀ ਪੰਦਰਾਂ ਅਗਸਤ ਕਰਕੇ। ਝੰਡਾ ਲਹਿਰਾਉਣ ਤੋਂ ਬਾਅਦ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਦੋਂ ਭਾਸ਼ਣ ਦਿੱਤਾ ਤਾਂ ਭਾਸ਼ਣ ਦੇ ਅੱਗੇ ਜਿਹੜਾ ਕੈਬਨ ਬਣਿਆ ਹੋਇਆ ਸੀ, ਉਹ ਬੁਲਟ ਪ੍ਰੂਫ ਕੈਬਨ ਬਣਿਆ ਹੋਇਆ ਸੀ, ਜਿਸ ਦੇ ਵਿੱਚ ਕੋਈ ਗੋਲੀ ਜਾਂ ਕੋਈ ਹੋਰ ਕਿਸੇ ਵੀ ਚੀਜ਼ ਦਾ ਜੋ ਖਤਰਾ ਹੁੰਦਾ ਤਾਂ ਉੱਥੇ ਉਹ ਚੀਜ਼ ਲਗਾਈ ਜਾਂਦੀ ਹੈ। ਪਰ ਜੇ ਆਪਾਂ ਗੱਲ ਕਰਦੇ ਹਾਂ ਅਠੱਤਰ ਸਾਲਾਂ ਦੇ ਵਿੱਚ, ਅੱਜ ਅਠੱਤਰਵਾਂ ਜਿਹੜਾ ਆਜ਼ਾਦੀ ਦਿਵਸ ਮਨਾਇਆ ਗਿਆ ਗਾ, ਅਠੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਜਿਹੜਾ ਕਿਸੇ ਵੀ ਮੁੱਖ ਮੰਤਰੀ ਨੇ ਅੱਜ ਜਿਹੜਾ ਕੈਬਨ ਦੇ ਵਿੱਚ ਖੜ੍ਹ ਕੇ, ਬੁਲਟ ਪ੍ਰੂਫ ਕੈਬਨ ਦੇ ਵਿੱਚ ਖੜ੍ਹ ਕੇ ਜਿਹੜਾ ਇਹ ਭਾਸ਼ਣ ਦਿੱਤਾ ਹੋਵੇ, ਅਠੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆਗਾ। ਪਰ ਇੱਕ ਪਾਸੇ ਸਾਡੇ ਇਹੀ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਵੀ ਜੇ ਲੋਕਾਂ ਤੋਂ ਇੰਨਾ ਹੀ ਡਰ ਆ ਤੁਹਾਨੂੰ, ਤੁਸੀਂ ਮੁਰਗੀ ਖਾਨਾ ਕਿਉਂ ਨਹੀਂ ਖੋਲ੍ਹ ਲੈਂਦੇ, ਤੁਸੀਂ ਮੁਰਗੀ ਖਾਨਾ ਕਿਉਂ ਨਹੀਂ ਖੋਲ੍ਹ ਲੈਂਦੇ? ਇਹ ਅਕਸਰ ਇਹ ਵਰਡਿੰਗ ਆਮ ਜੇ ਸੋਸ਼ਲ ਮੀਡੀਆ ਤੇ ਵੀ ਜਿਹੜੇ ਇਹ ਗੱਲਾਂ ਤੁਹਾਨੂੰ ਸੁਣਨ ਨੂੰ ਮਿਲ ਜਾਣਗੀਆਂ, ਜੇ ਤੁਸੀਂ ਸਰਚ ਕਰੋਗੇ ਤਾਂ। ਇਹ ਗੱਲਾਂ ਜਿਹੜੀਆਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਖੁਦ ਕਹੀਆਂ ਸੀ, ਜਦੋਂ ਅਕਾਲੀ ਦਲ ਦੀ ਸਰਕਾਰ ਸੀ ਜਾਂ ਕਾਂਗਰਸ ਦੀ ਸਰਕਾਰ ਸੀ, ਉਦੋਂ ਇਹ ਚੀਜ਼ਾਂ ਜਿਹੜੀਆਂ ਅਕਸਰ ਹੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਰਹੇ ਨੇ। ਪਰ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕਿਸ ਕਿਹੜੇ ਲੋਕਾਂ ਤੋਂ ਖਤਰਾ ਹੋ ਗਿਆ? ਉਹ ਲੋਕਾਂ ਤੋਂ ਖਤਰਾ ਹੋ ਗਿਆ ਜਿਨ੍ਹਾਂ ਦੇ ਵਿੱਚ ਖੜ੍ਹ ਕੇ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਡਲਾ ਤੋਂ ਡਲਾ ਹੋਤਾ ਹੈ। ਅੱਜ ਬੁਲਟ ਪ੍ਰੂਫ ਕੈਬਨ ਦੇ ਵਿੱਚ ਖੜ੍ਹ ਕੇ ਭਾਸ਼ਣ ਦੇਣਾ ਇੱਕ ਬਹੁਤ ਹੀ ਮੰਦਭਾਗੀ ਗੱਲ ਕਹਾਂਗੇ। ਇੱਕ ਪਾਸੇ ਅਸੀਂ ਆਜ਼ਾਦੀ ਦੀਆਂ ਗੱਲਾਂ ਕਰਦੇ ਆਂ, ਆਜ਼ਾਦੀ ਹੈ ਕਿੱਥੇ ਹੈ ਜਦੋਂ ਸਾਡੇ ਮੁੱਖ ਮੰਤਰੀ ਸਾਹਿਬ ਖੁਦ ਆਪ ਆਜ਼ਾਦ ਨਹੀਂ ਹੈਗੇ। ਆਜ਼ਾਦ ਕਿਵੇਂ ਨਹੀਂ? ਕਿਉਂਕਿ ਉਹਨਾਂ ਨੂੰ ਆਪ ਖੁਦ ਜਦੋਂ ਉਹ ਜਲੰਧਰ ਅੱਜ ਝੰਡਾ ਲਹਿਰਾਉਣ ਗਏ ਤਾਂ ਜਦੋਂ ਭਾਸ਼ਣ ਦਿੱਤਾ ਤਾਂ ਉਹਨਾਂ ਨੂੰ ਖੁਦ ਕੈਬਨ, ਬੁਲਟ ਪ੍ਰੂਫ ਕੈਬਨ ਬਣਾ ਕੇ ਭਾਸ਼ਣ ਦੇਣਾ ਪਿਆ। ਉਹ ਖੁਦ ਆਪ ਨਹੀਂ ਆਜ਼ਾਦ, ਲੋਕਾਂ ਨੂੰ ਕਿੱਥੇ ਆਜ਼ਾਦੀ ਮਿਲੀ ਹੈ? ਗੱਲਾਂ ਕਰਦੇ ਹਾਂ ਅਸੀਂ ਆਜ਼ਾਦੀ ਦੀਆਂ, ਗੱਲਾਂ ਕਰਦੇ ਹਾਂ ਅਸੀਂ ਲੋਕਾਂ ਨੂੰ ਇਨਸਾਫ ਦਿਵਾਉਣ ਦੀਆਂ, ਗੱਲਾਂ ਕਰਦੇ ਹਾਂ ਅਸੀਂ ਨਸ਼ਾ ਖਤਮ ਕਰਨ ਦੀਆਂ, ਗੱਲਾਂ ਕਰਦੇ ਹਾਂ ਅਸੀਂ ਬੇਅਦਬੀ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਉਹਨਾਂ ਨੂੰ ਇਨਸਾਫ ਦਿਵਾਉਣ ਦੀਆਂ, ਪਰ ਖੁਦ ਅਸੀਂ ਬੁਲਟ ਪ੍ਰੂਫ ਕੈਬਨਾਂ ਦੇ ਵਿੱਚ ਖੜ੍ਹ ਕੇ ਅਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ, ਲੋਕਾਂ ਨੂੰ ਕਹਿ ਰਹੇ ਹਾਂ ਅਸੀਂ ਆਮ ਆਦਮੀ ਹੈ। ਆਮ ਆਦਮੀ ਕਾਹਦੇ ਰਹਿ ਗਏ? ਕੀ ਹੁੰਦੇ ਨੇ ਆਮ ਆਦਮੀ? ਕੌਣ ਹੁੰਦਾ ਆਮ ਆਦਮੀ? ਹੁੰਦਾ ਜਿਹੜਾ ਆਮ ਲੋਕਾਂ ਦੇ ਵਿੱਚ ਵਿਚਰੇ, ਉਹ ਹੁੰਦਾ ਆਮ ਆਦਮੀ। ਪਰ ਇੱਕ ਪਾਸੇ ਅਸੀਂ ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨੂੰ ਧੋਖੇ ਦੇ ਵਿੱਚ ਰੱਖ ਕੇ ਅਸੀਂ ਗੱਲਾਂ ਕਰਨੀਆਂ, ਵੀਆਈਪੀ ਕਲਚਰ ਲੋਕਾਂ ਸਾਹਮਣੇ। ਅਠੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿਸੇ ਮੁੱਖ ਮੰਤਰੀ ਨੇ ਬੁਲਟ ਪ੍ਰੂਫ ਕੈਬਨ ਦੇ ਵਿੱਚ ਖੜ੍ਹ ਕੇ ਝੰਡਾ ਲਹਿਰਾਉਣ ਤੋਂ ਬਾਅਦ ਭਾਸ਼ਣ ਦਿੱਤਾ ਹੋਵੇ। ਇੱਥੋਂ ਤੱਕ ਕਿ ਮੈਨੂੰ ਇਹ ਲੱਗਦਾ ਵੀ ਸ਼ਾਇਦ ਸਾਡੇ ਪ੍ਰਧਾਨ ਮੰਤਰੀ ਵੀ ਇੱਕ ਅੱਧਾ ਪ੍ਰਧਾਨ ਮੰਤਰੀ ਹੋਊ ਜਿਨ੍ਹਾਂ ਨੇ ਬੁਲਟ ਪ੍ਰੂਫ ਕੈਬਨ ਦੇ ਵਿੱਚ ਖੜ੍ਹ ਕੇ ਭਾਸ਼ਣ ਦਿੱਤਾ ਹੋਊਗਾ, ਪਰ ਇਹਨਾਂ ਨੇ ਤਾਂ ਪ੍ਰਧਾਨ ਮੰਤਰੀ ਸਾਹਿਬ ਦੇ ਵੀ ਰਿਕਾਰਡ ਤੋੜਤੇ। ਦੋਸਤੋ, ਤੁਹਾਨੂੰ ਕਿਵੇਂ ਲੱਗਦਾ ਹੈ, ਕੀ ਇਹ ਪ੍ਰੋਟੋਕੋਲ ਹੈ ਜਾਂ ਕੋਈ ਖਤਰਾ ਕਿਸੇ ਚੀਜ਼ਾਂ ਤੋਂ ਜਾਂ ਏਜੰਸੀਆਂ ਤੋਂ ਜਾਂ ਆਮ ਲੋਕਾਂ ਤੋਂ ਖਤਰਾ ਗਾ? ਕੀ ਗੱਲ ਕਰਕੇ ਇਹ ਜਿਹੜੀ ਕੈਬਨ, ਬੁਲਟ ਪ੍ਰੂਫ ਕੈਬਨ ਲਾਉਣਾ ਪਿਆ ਤੇ ਆਮ ਲੋਕਾਂ ਦਾ ਕੀ ਬਣੂਗਾ ਜੇ ਪੰਜਾਬ ਦੇ ਹਾਲਾਤ ਇਦਾਂ ਦੇ ਹੋ ਗਏ ਕਿ ਮੁੱਖ ਮੰਤਰੀ ਸਾਹਿਬ ਨੂੰ ਬੁਲਟ ਪ੍ਰੂਫ ਕੈਬਨ ਲਾ ਕੇ ਭਾਸ਼ਣ ਦੇਣਾ ਪਿਆ, ਤੇ ਲੋਕਾਂ ਦੀ ਕਚਹਿਰੀ ਦੇ ਵਿੱਚ ਕਿਵੇਂ ਆਉਣਗੇ, ਆਮ ਲੋਕਾਂ 'ਚ ਕਿਵੇਂ ਵਿਚਰਨਗੇ ਉਹ? ਇਹ ਚੀਜ਼ਾਂ ਇੱਕ ਸਵਾਲ ਖੜਾ ਕਰਦੀਆਂ, ਇੱਕ ਪ੍ਰਸ਼ਨ ਚਿੰਨ੍ਹ ਖੜਾ ਕਰਦੀਆਂ ਨੇ ਆਮ ਲੋਕਾਂ ਦੇ। ਅੱਜ ਸੋਸ਼ਲ ਮੀਡੀਆ ਤੇ ਇਹ ਬਹੁਤ ਜ਼ਿਆਦਾ ਜਿਹੜੀ ਚਰਚਾ ਪ੍ਰਚਲਿਤ ਹੋਈ ਹੈਗੀ, ਇੱਕ ਅੱਜ ਗੱਲ ਪ੍ਰਚਲਿਤ ਹੋਈ ਹੈ, ਇੱਕ ਨਵਾਂ ਜਿਹੜਾ ਲੋਕਾਂ ਨੂੰ ਕੁਝ ਦੇਖਣ ਨੂੰ ਮਿਲਿਆਗਾ ਵੀ ਅੱਜ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਭਾਸ਼ਣ ਦਿੱਤਾ, ਉਹ ਇੱਕ ਕਟਹਿਰੇ ਦੇ ਵਿੱਚ ਜਿਵੇਂ ਖੜ ਕੇ ਦਿੱਤਾ ਹੁੰਦਾ, ਇਸ ਤਰ੍ਹਾਂ ਦਾ ਜਿਹੜਾ ਭਾਸ਼ਣ ਹੋਇਆਗਾ। ਅਸੀਂ ਗੱਲਾਂ ਕਰਦੇ ਹਾਂ ਆਜ਼ਾਦੀ ਦੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕਾਂ ਨੂੰ ਜਿਹੜੀ ਇਹ ਅਸਲ ਸੱਚਾਈ ਹੈ, ਅਸਲ ਜਿਹੜਾ ਇਹ ਵੀਆਈਪੀ ਕਲਚਰ ਆ, ਅਸਲ ਜਿਹੜੇ ਗੱਲਾਂ ਕਰਦੇ ਅਸੀਂ ਆਮ ਆਦਮੀ ਦੀਆਂ, ਆਮ ਆਦਮੀ ਕੋਈ ਨਹੀਂ, ਅਸੀਂ ਖਾਸ ਹੋ ਗਏ। ਜਿਹੜੇ ਬੰਦੇ ਕਿਤੇ ਚੰਡੀਗੜ੍ਹ ਜਾਣ ਦਾ ਕਿਰਾਇਆ ਨਹੀਂ ਸੀ, ਉਹ ਅੱਜ ਬਾਹਰਲੇ ਮੁਲਕਾਂ ਦੇ ਵਿੱਚ ਐਸ ਪ੍ਰਸਤੀ ਜਾਂ ਘੁੰਮਦੇ ਫਿਰਦੇ ਨੇ ਸਰਕਾਰੀ ਖਰਚੇ ਤੇ। ਅਸੀਂ ਗੱਲਾਂ ਕਰਦੇ ਹਾਂ ਆਮ ਆਦਮੀ ਦੀਆਂ, ਅਸੀਂ ਕਹਿੰਦੇ ਹਾਂ ਕਿ ਅਸੀਂ ਆਮ ਆਦਮੀ ਹੈ, ਪਰ ਆਮ ਆਦਮੀ ਦੀਆਂ ਜਿਹੜੀਆਂ ਗੱਲਾਂ ਨੇ ਉਹ ਇਦਾਂ ਦੀਆਂ ਨਹੀਂ ਹੁੰਦੀਆਂ। ਆਮ ਆਦਮੀ ਤਾਂ ਆਮ ਹੁੰਦਾਗਾ, ਜਿਹੜੇ ਪਰ ਆਮ ਤੋਂ ਖਾਸ ਬਣ ਗਏ ਉਹਨਾਂ ਲਈ ਥੋੜੀਆਂ ਜਿਹੀਆਂ ਇਹ ਚੀਜ਼ਾਂ ਉਹਨਾਂ ਲਈ ਖਾਸ ਹੋ ਸਕਦੀਆਂ ਨੇ, ਪਰ ਆਮ ਲੋਕ ਨੇ ਜਿਹੜੇ ਆਮ ਲੋਕ ਆਮ ਆਦਮੀ ਦੇਖਣਾ ਚਾਹੁੰਦੇ ਸੀ ਕਿ ਖਾਣੀ ਕੀ ਬਦਲਾਅ ਆਊਗਾ। ਪਰ ਜੇ ਅਠੱਤਰ ਸਾਲਾਂ ਦੇ ਵਿੱਚ ਅੱਜ ਬਦਲਾਅ ਆਉਣ ਦੀ ਜਿਹੜੀ ਉਮੀਦ ਸੀ ਲੋਕਾਂ ਦੀ, ਅੱਜ ਉਹ ਉਮੀਦਾਂ ਤੇ ਜਿਹੜਾ ਪਾਣੀ ਫਿਰਿਆਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।